ਦੀ ਕੋਈ ਗੱਲ ਨਹੀਂ ਜੇ ਹੈਗੀ, ਮੁੱਕ ਜੂਗਾ ਫੇਰ ਆ ਜਾਓ। ਮਤਲਬ ਥੋੜਾ ਥੋੜਾ ਸਾਰਿਆਂ ਨੂੰ ਵੰਡ ਦਈਏ, ਜਿਹੜਾ ਗੁਜ਼ਾਰਾ ਹੁੰਦਾ। ਆਹ ਲਓ, ਕੋਈ ਗੱਲ ਪਤਾ ਹੀ ਮਿਲ ਗਿਆ ਨਾ ਤੁਹਾਨੂੰ, ਤੁਹਾਨੂੰ ਮਿਲ ਗਿਆ ਬੀਬੀ, ਸੁੱਕੀ ਰਸਦ ਦੇ ਲਓ ਯਾਰ ਇਹਨੂੰ। ਜਿੱਥੇ ਕੋਈ ਹੈਗਾ ਸਾਨੂੰ ਕੋਈ ਸੁਨੇਹਾ ਵੀ ਆਉਂਦਾ ਵੀ ਪਹੁੰਚ ਜਾਂਦੇ। ਪੰਜਾਬ 'ਚ ਗੋਲੀ ਚੱਲੇ, ਉਹ ਨੈਸ਼ਨਲ ਮੀਡੀਆ ਵਿਖਾਉਂਦਾ। ਹਾਂਜੀ। ਪੰਜਾਬ 'ਚ ਹੜ੍ਹਾਂ ਕੋਈ ਨਹੀਂ ਵਿਖਾਉਂਦਾ।
ਅਸੀਂ ਭਾਜੀ ਮਨਦੀਪ ਸਿੰਘ ਮੰਨੇ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੋ ਆਪਣੀ ਟੀਮ ਲੈ ਕੇ ਸਾਡੇ ਸੁਲਤਾਨਵਾਲ ਪਿੰਡ ਦੇ ਵਿੱਚ ਪਹੁੰਚੇ ਆ, ਕਿਉਂਕਿ ਇੱਥੇ ਪੰਜ ਪੰਜ ਫੁੱਟ ਪਾਣੀ ਆ। ਇੱਕ ਡੰਗਰਾਂ ਦੀ ਬਹੁਤ ਜ਼ਿਆਦਾ ਚਾਰੇ ਦੀ ਮੁਸ਼ਕਲ ਆ ਰਹੀ ਆ ਤੇ ਇੱਕ ਪਾਣੀ ਦੀ, ਕਿਉਂਕਿ ਡੇਰੇ ਹੋਣ ਕਰਕੇ ਪਾਣੀ ਜ਼ਿਆਦਾ ਹੋਣ ਕਰਕੇ ਕਿਸ਼ਤੀ ਦੇ ਜੋ ਕੁਝ ਆਉਂਦਾ ਆ ਸਕਦਾ।
ਆਹ ਲਓ ਜੀ ਬੀਬੀ ਜੀ, ਚਾਹੀਦੀ ਹੋਈ ਤਾਂ ਹੋਰ ਸਵੇਰੇ ਦੇ ਦਾਂਗੇ ਤੁਹਾਨੂੰ ਹੁਣ ਸਾਰੇ। ਦੋਸਤੋ, ਅੱਜ ਤੀਜਾ ਦਿਨ ਆ। ਨਾਨਕਪੁਰ ਜਿਹੜਾ ਕੈਂਪ ਲੱਗਾ ਸਾਡਾ, ਲੰਗਰ ਦੀ ਸੇਵਾ ਜਿਹੜੀ ਉਹ ਨਿਰੰਤਰ ਚੱਲ ਰਹੀ ਆ। ਉਹ ਸਾਰਿਆਂ ਦੇ ਸਹਿਯੋਗ ਦੇ ਨਾਲ ਸਾਰੇ ਆਪੋ ਆਪਣੀ ਡਿਊਟੀ ਜਿਹੜੀ ਸਮਝ ਰਹੇ ਆ। ਜਿੱਥੇ ਜਿੱਥੇ ਲੋੜ ਹੈ ਉੱਥੇ ਦੇਣ ਵੀ ਅਸੀਂ ਪਹੁੰਚ ਰਹੇ ਆ। ਔਰ ਬਹੁਤ ਸਾਰੇ ਸਾਥੀ, ਮੇਰੀ ਇੱਕ ਬੇਨਤੀ ਹੈ ਕਿ ਬਹੁਤ ਦੁਨੀਆ ਮੈਨੂੰ ਨਾ ਫੇਸਬੁੱਕ ਦੇ ਉੱਤੇ, ਮੋਬਾਈਲ ਦੇ ਉੱਤੇ, WhatsApp ਦੇ ਉੱਤੇ ਪੈਸੇ ਪੁੱਛਦੇ ਨੇ। ਮੇਰੀ ਸਪਸ਼ਟ ਬੇਨਤੀ ਹੈ ਵੀ ਸਾਨੂੰ ਕਿਸੇ ਕੋਲੋਂ ਪੈਸੇ ਨਹੀਂ ਚਾਹੀਦੇ। ਜੇ ਕੋਈ ਆਉਣਾ ਚਾਹੁੰਦਾ ਸਾਡੇ ਨਾਲ, ਇੱਥੇ ਸੇਵਾ ਕਰਨੀ ਚਾਹੁੰਦਾ, ਤੇ ਉਹਦੀ ਅਸੀਂ ਜਿਹੜੀ ਰਸਦ ਆ ਉਹਨੂੰ ਜ਼ਰੂਰ ਸਵੀਕਾਰ ਕਰਦੇ ਹਾਂ। ਜੇ ਕੋਈ ਭੇਜ ਸਕਦਾ ਸਾਨੂੰ ਤੇ ਉਹਨੂੰ ਅਸੀਂ ਜ਼ਰੂਰ ਸਵੀਕਾਰ ਕਰਦੇ ਹਾਂ। ਅੱਜ ਸਾਡੇ ਨਾਲ ਗੋਬਿੰਦ ਆਇਆ, ਸਾਰੇ ਆਟੇ ਦੀ ਜ਼ਿੰਮੇਵਾਰੀ ਸਵੇਰ ਦੀ ਇਹਨੇ ਲਈ ਤੇ ਨਾਲ ਹੀ ਸਾਡੇ ਸਵੇਰ ਦੇ ਭੱਜਾ ਸਵੇਰ ਦਾ ਟਰਾਲੀ ਦੇ ਉੱਤੇ ਸਾਡੇ ਨਾਲ ਲੱਗਾ, ਜਿਹੜਾ ਲੰਗਰ ਦੀ ਸੇਵਾ ਚੱਲ ਰਹੀ ਆ। ਔਰ ਇਹਦੇ ਨਾਲ ਨਾਲ ਜਿੱਥੋਂ ਸਮਾਨ, ਜਿੱਥੇ ਬਹੁਤ ਜ਼ਿਆਦਾ ਪਾਣੀ ਹੈ, ਜਿੱਥੋਂ ਅੱਗੇ ਗੱਡੀਆਂ ਨਹੀਂ ਆ ਸਕਦੀਆਂ, ਸਵੇਰੇ ਉੱਥੇ ਕਈ ਲੋਕ ਉੱਥੇ ਸਮਾਨ ਲੈ ਕੇ ਪਹੁੰਚ ਰਹੇ ਸੀ ਤੇ ਉੱਥੇ ਸੰਦੀਪ ਭਾਰਦਵਾਜ ਮਿਲੇ, ਸਾਡੇ ਦੋਸਤ ਨੇ, ਰਜੀਵ ਸ਼ਰਮਾ ਪੱਤਰਕਾਰ, ਉਹਨਾਂ ਦੇ ਰਿਸ਼ਤੇਦਾਰ ਸੀਗੇ। ਉਹ ਪੂਰੀ ਫੈਮਿਲੀ ਦੇ ਨਾਲ ਇੱਥੇ ਸੇਵਾ ਕਰਨ ਲਈ ਆਏ ਸੀ। ਬਿਸਕੁਟ, ਰਸ, ਸਾਰਾ ਕੁਝ ਉਹ ਡੱਬੇ ਭਰ ਭਰ ਕੇ ਦੇ ਕੇ ਆਏ, ਦੇ ਕੇ ਗਏ ਆ ਸਾਨੂੰ। ਉਹ ਵੀ ਟਰਾਲੀ ਦੇ ਵਿੱਚ ਨਾਲ ਦੀ ਨਾਲ ਜਿਹੜਾ ਉਹ ਵਰਤਾਇਆ ਜਾ ਰਿਹਾ ਵਾ। ਉਹਦੇ ਨਾਲ ਨਾਲ ਮੈਂ ਹੋਰ ਦੱਸਣਾ ਚਾਹੁੰਦਾ ਕਿ ਕੱਲ ਸੁੱਖ ਸੰਧੂ ਤੇੜੇ ਤੋਂ ਨੇ ਰੋਬਿਨ, ਮਤਲਬ ਉਹ ਕੱਲ ਸਾਨੂੰ ਰਸਦਾਂ ਬਣਾ ਕੇ ਦੇ ਕੇ ਗਏ ਸੀ, ਸੁੱਕੀਆਂ ਰਸਦਾਂ ਜਿਹੜੀਆਂ ਪੈਕਟ ਸੀਗੇ, ਉਹ ਲੋਕਾਂ ਨੂੰ ਕੁਇੰਟਲ ਦੇ ਕਰੀਬ ਦਾਲ ਸੀਗੀ, ਆਟਾ ਸੀਗਾ ਜਿਹੜਾ ਲੋਕਾਂ ਦੇ ਘਰ ਘਰ ਪਹੁੰਚਾਇਆ ਜਾ ਰਿਹਾ।
ਹਾਂਜੀ ਹਾਂਜੀ,
ਔਰ ਦਿੱਕਤ ਬੜੀ ਆ ਰਹੀ ਸੀ ਕਿ ਲੱਕੜ ਗਿੱਲੀ ਹੈ ਔਰ ਬਾਹਰ ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਉਹ ਲੰਗਰ ਪਕਾਉਂਦੀਆਂ ਸੀਗੀਆਂ ਔਰ ਲੱਕੜ ਗਿੱਲੀ ਕਰਕੇ ਲੰਗਰ ਨਹੀਂ ਸੀ ਪੱਕਦਾ। ਉਹਦੇ ਵਿੱਚ ਅਸੀਂ ਦੋ ਅੱਜ ਭੱਠੀਆਂ ਲੈਂਦੀਆਂ ਸੀਗੀਆਂ ਆਪਣੇ ਕੋਲੋਂ ਔਰ ਉਹਦੇ ਨਾਲ ਨਾਲ ਇੱਥੇ ਬੋਨੀ ਅਜਨਾਲਾ ਇੱਕ ਦੌਰਾ ਕਰਕੇ ਗਏ ਆ, ਸਾਡੇ ਇੱਥੇ ਕੈਂਪ ਨੂੰ ਵੇਖ ਕੇ ਗਏ, ਸਾਡੇ ਵਿਜ਼ਿਟ। ਸਿਲੰਡਰ ਮੇਰੇ ਖਿਆਲ ਕਿੰਨੇ ਸਿਲੰਡਰ ਕਹਿ ਗਏ ਆ ਜੀ ਆਪਾਂ ਨੂੰ?
ਦਸ ਸਿਲੰਡਰ ਉਹ ਕਹਿ ਗਏ ਨੇ ਤੇ ਉਹ ਏਜੰਸੀ ਦੇ ਵਿੱਚ ਬੰਦੇ ਸਾਡੇ ਲੈਣ ਗਏ ਨੇ ਜਿਨ੍ਹਾਂ ਨੂੰ। ਤੇ ਸਭ ਤੋਂ ਵੱਡੀ ਜਿਹੜੀ ਸੇਵਾ ਸੀਗੀ ਅੱਜ ਤੂੜੀ ਦੀ ਸੇਵਾ ਡੰਗਰਾਂ ਵਾਸਤੇ, ਉਹ ਬਿਕਰਮ ਧਾਲੀ, ਬਿਕਰਮ ਜਿਹੜੇ ਧਾਲੀਵਾਲ ਨੇ ਡੇਅਰੀ ਵਾਲ ਤੋਂ, ਸੌਰੀ ਬਿਕਰਮ, ਉਹ ਇੱਥੇ ਆਏ ਸਾਡੇ ਕੋਲ। ਉਹ ਤਿੰਨ ਚਾਰ ਟਰਾਲੀਆਂ ਲੈ ਕੇ ਆਏ ਸੀ। ਬਾਕੀ ਉਹ ਮਤਲਬ ਜਿੱਥੇ ਜਿੱਥੇ ਵੀ ਲੋੜ ਸੀ ਅਸੀਂ ਉਹਨਾਂ ਨੂੰ ਕਿਹਾ ਸੀ ਵੰਡ ਲਓ। ਇੱਕ ਦੋ ਟਰਾਲੀਆਂ ਇਸ ਪਿੰਡ ਦੇ ਵਿੱਚ ਜਿੱਥੇ ਜਿੱਥੇ ਜਿਨ੍ਹਾਂ ਦੇ ਡੰਗਰ ਮਤਲਬ ਤੂੜੀ ਜਿਨ੍ਹਾਂ ਦੀ ਖਰਾਬ ਹੋ ਗਈ ਸੀ, ਉਹਨਾਂ ਨੂੰ ਉਹ ਤੂੜੀ ਤੇ ਵੰਡ ਇੱਥੇ ਦੇ ਕੇ ਗਏ ਆ। ਸਾਰੇ ਹੀ ਆਪਣਾ ਜਿਹੜਾ ਬਹੁਤ ਜ਼ਿਆਦਾ ਜਿਹੜਾ ਉਹ ਯੋਗਦਾਨ ਪਾ ਰਹੇ ਆ। ਦੂਜਾ ਮੈਂ ਫਿਰ ਕਹਿੰਦਾ ਕਿ ਮੇਨ ਰੋਡ ਦੇ ਉੱਤੇ ਸਮਾਨ ਜਿਹੜਾ ਉਹ ਬਹੁਤ ਜ਼ਿਆਦਾ ਜਾ ਰਿਹਾ ਵਾ, ਅੰਦਰ ਡੇਰਿਆਂ ਦੇ ਉੱਤੇ ਨਹੀਂ ਜਾ ਰਿਹਾ। ਅੱਜ ਕਈ ਥਾਵਾਂ ਦੇ ਉੱਤੇ ਅਸੀਂ ਬੋਟ ਦੇ ਵਿੱਚ ਪਹੁੰਚਾਇਆ ਵੀ ਉਹ ਬੋਟ ਸਾਨੂੰ ਐਨ ਡੀ ਆਰ ਐਫ ਵਾਲਿਆਂ ਦੀ ਮਿਲ ਗਈ ਸੀਗੀ, ਉਹਦੇ ਵਿੱਚ ਅਸੀਂ ਜਿਹੜਾ ਅੱਗੇ ਜਾ ਕੇ ਸਮਾਨ ਦੇ ਕੇ ਆਏ ਆ। ਉਹਦੇ ਨਾਲ ਨਾਲ ਮੈਂ ਇੱਕ ਚੀਜ਼ ਦੱਸਣੀ ਚਾਹੁੰਦਾ ਕਿ ਇਸ ਕੈਂਪ ਦੇ ਵਿੱਚ ਜਿਹੜਾ ਇੱਥੇ ਅਸੀਂ ਬਣਾਇਆ, ਇਹਦੇ ਵਿੱਚ ਜਿਹੜੀਆਂ ਜਿਹੜੀਆਂ ਵੀ ਚੀਜ਼ਾਂ ਨੇ, ਲੋਕ ਇੱਥੇ ਹੁਣ ਬਹੁਤ ਸਾਰੇ ਲੰਗਰ ਪਿੰਡਾਂ ਦੇ ਵਿੱਚ ਲੈ ਕੇ ਜਾਣਾ ਸ਼ੁਰੂ ਹੋ ਗਏ। ਕਿਹੜੇ ਕਿਹੜੇ ਪਿੰਡਾਂ ਤੋਂ ਆ ਰਹੇ ਆ ਜੀ?
ਆਪਣੇ ਅਵਾਨ ਪਿੰਡ ਤੋਂ ਆ ਰਹੇ ਜੇ, ਅਵਾਨ ਤੋਂ ਗਾੜੀ ਪਿੰਡਾਂ ਤੋਂ ਲੰਗਰ।
ਜਿਹੜੇ ਜਿਹੜੇ ਵੀ ਪਿੰਡ ਲਾਗੇ ਨੇ ਕੋਈ ਸਾਡੇ ਵੱਲੋਂ ਪਹੁੰਚਾਇਆ ਜਾ ਰਿਹਾ। ਸਾਡੇ ਵੱਲੋਂ ਉਹਨਾਂ ਦੇ ਚਰਨਾਂ 'ਚ ਬੇਨਤੀ ਆ ਵੀ ਜਿੰਨਾ ਲੰਗਰ ਚਾਹੀਦਾ, ਜਿੰਨਾ ਸਮਾਨ ਚਾਹੀਦਾ, ਜਦੋਂ ਮਰਜ਼ੀ ਤੁਸੀਂ ਗੁਰਦੁਆਰਾ ਸਾਹਿਬ ਤੋਂ, ਜੇ ਤੁਹਾਡੇ ਕੋਲ ਪਿੰਡ 'ਚ ਨੌਜਵਾਨ ਜਾਂ ਟਰੈਕਟਰ ਹੈਗੇ ਆ, ਉਹ ਸਾਡੇ ਕੋਲੋਂ ਤੁਸੀਂ ਖੜ ਸਕਦੇ ਹੋ। ਔਰ ਜੇ ਨਹੀਂ ਵੀ ਹੈਗੇ ਤੇ ਸਾਨੂੰ ਤੁਸੀਂ ਦੱਸ ਦਿਓ। ਐਵੇਂ ਮਤਲਬ ਮੈਂ ਸਾਰਿਆਂ ਨੂੰ ਕਹਿੰਦਾ ਕਿ ਐਵੇਂ ਕਈ ਲੋਕ ਟਰਾਲੀ ਲੈ ਕੇ, ਸਾਡਾ ਸਾਡੇ ਨਾਲ ਵੀ ਇਹੋ ਹਾਲ ਹੋਇਆ ਵੀ ਐਵੇਂ ਟਰਾਲੀ ਲੈ ਕੇ ਫਿਰੀ ਜਾਂਦੇ ਔਰ ਰਾਹ ਦੇ ਵਿੱਚ ਜਿਹੜੇ ਹੀ ਉਹ ਚਾਰ ਚਾਰ ਪੰਜ ਪੰਜ ਵਾਰੀ ਲੋਕੀ ਲਵਾਈ ਵੀ ਜਾ ਰਹੇ ਔਰ ਸਮਾਨ ਦੀ ਜਿਹੜੀ ਦੁਰਵਰਤੋਂ ਤੇ ਵੇਸਟੇਜ ਵੀ ਬੜੀ ਹੋ ਰਹੀ ਆ। ਅਸੀਂ ਇਹੋ ਕੋਸ਼ਿਸ਼ ਕੀਤੀ ਆ ਵੀ ਜਿੱਥੋਂ ਜਿੱਥੋਂ ਵੀ ਸਾਨੂੰ ਫੋਨ ਕਰੋਗੇ, ਜਿੱਥੋਂ ਡਿਮਾਂਡ ਆਊਗੀ, ਅੱਜ ਡਿਆਲ ਭੱਟੀ ਆਪਾਂ ਗਏ ਸੀਗੇ ਜੀ, ਜਿੱਥੋਂ ਜਿੱਥੋਂ ਵੀ ਡਿਮਾਂਡ ਆਊਗੀ ਅਸੀਂ ਉੱਥੇ ਪੁੱਜਦਾ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਸਾਡੇ ਕੋਲ ਜਿਹੜਾ ਇੱਥੇ ਸਮਾਨ ਹੈ, ਮੈਂ ਇਹ ਫਿਰ ਕਹਿਣਾ ਚਾਹੁੰਦਾ ਕਿ ਲੰਗਰ ਦੇ ਨਾਲ ਨਾਲ ਡੀਜ਼ਲ ਮਹੱਲਿਆਂ ਦੇ ਵਿੱਚ, ਜਿੱਥੇ ਪਿੰਡਾਂ ਦੇ ਵਿੱਚ ਪਾਣੀ ਨਹੀਂ ਟੈਂਕੀਆਂ ਦੇ ਵਿੱਚ ਜਾਂਦਾ, ਉਹ ਨੌਜਵਾਨਾਂ ਨੇ ਸੇਵਾ ਲਈ, ਉਹ ਜਨਰੇਟਰ ਲੈ ਕੇ ਜਾਂਦੇ ਨੇ। ਉਹ ਥੋੜ੍ਹੀ ਦੇਰ ਲਈ ਬੱਤੀ ਚਾਲੂ ਕੀਤੀ ਜਾਂਦੀ ਹੈ, ਬਿਜਲੀ ਜਿਹੜੀ ਚਾਲੂ ਕੀਤੀ ਜਾਂਦੀ ਔਰ ਪਾਣੀ ਜਿਹੜਾ ਟੈਂਕੀਆਂ ਦੇ ਵਿੱਚ ਭਰਿਆ ਜਾਂਦਾ ਵਾ। ਡੀਜ਼ਲ ਵੀ ਸਾਡੇ ਕੋਲ ਪਿਆ ਵਾ, ਜਿੱਥੇ ਜਿੱਥੇ ਚਾਹੀਦਾ ਸੀ ਅੱਜ ਦੇ ਵੀ ਆਏ ਅਸੀਂ, ਵੀਹ ਵੀਹ ਲੀਟਰ ਦੇ ਕੈਨ ਭਰਾਏ ਸੀਗੇ ਔਰ ਅੱਗੋਂ ਵੀ ਜਿੱਥੇ ਚਾਹੀਦਾ ਵਾ ਅਸੀਂ ਪਹੁੰਚਾਉਣ ਦੀ ਜ਼ਰੂਰ ਉੱਥੇ ਖੇਚਲ ਕਰਾਂਗੇ। ਇਹਦੇ ਨਾਲ ਨਾਲ ਕਿਸੇ ਨੂੰ ਕੋਈ ਦਵਾਈਆਂ ਚਾਹੀਦੀਆਂ ਵਾ, ਵੀ ਇਹ ਮੀਂਹ ਇੰਨੇ ਜ਼ਿਆਦਾ ਪੈ ਰਿਹਾ ਵਾ, ਮਤਲਬ ਰੱਬ ਵੀ ਅੰਤ ਹੀ ਲੈਣ ਡਿਆ ਲੋਕਾਂ ਦਾ ਕਿ ਮੀਂਹ ਪੈ ਰਿਹਾ, ਕਿਸੇ ਨੂੰ ਕੋਈ ਮਤਲਬ ਬਿਮਾਰ ਹੋ ਸਕਦਾ ਵਾ, ਉਹ ਵੀ ਸਾਨੂੰ ਨਾਲ ਦੇ ਨਾਲ ਨੋਟ ਕਰਾ ਦਿੱਤੀਆਂ ਜਾਣ, ਇੱਥੋਂ ਗੁਰਦੁਆਰਾ ਸਾਹਿਬ ਤੋਂ ਲਈਆਂ ਜਾ ਸਕਦੀਆਂ ਨੇ। ਡੀਜ਼ਲ, ਦਵਾਈਆਂ, ਤੂੜੀ, ਸੁੱਕਾ ਦੁੱਧ ਦਾ, ਬੱਚਿਆਂ ਲਈ ਦੁੱਧ ਨਹੀਂ ਜਿਹੜਾ ਮਿਲ ਰਿਹਾ ਕਈਆਂ ਥਾਵਾਂ ਦੇ ਉੱਤੇ, ਸੁੱਕੇ ਦੁੱਧ ਦਾ ਅਸੀਂ ਇੰਤਜ਼ਾਮ ਕੀਤਾ, ਪੈਕਟ ਨੇ ਸਾਡੇ ਕੋਲ ਕਿਲੋ ਕਿਲੋ ਦੇ, ਉਸ ਹਿਸਾਬ ਦੇ ਨਾਲ ਲੋਕਾਂ ਨੂੰ ਜਿਹੜਾ ਦਿੱਤਾ ਜਾ ਰਿਹਾ। ਪਾਣੀ ਚਾਹੀਦਾ, ਚੱਪਲਾਂ ਚਾਹੀਦੀਆਂ ਨੇ, ਕੈਂਚੀ ਚੱਪਲਾਂ, ਉਹ ਸਾਡੇ ਕੋਲ ਨੇ। ਤਰਪਾਲਾਂ ਦੀ ਬਹੁਤ ਸਾਰੀ ਮੰਗ ਹੈ ਔਰ ਅਸੀਂ ਲਿਆ ਕੇ ਇੱਥੇ ਰੱਖੀਆਂ ਨੇ ਔਰ ਜਿੰਨੀਆਂ ਵੀ ਕਿਸੇ ਨੂੰ ਚਾਹੀਦੀਆਂ ਵਾ ਉਹ ਘਰ ਘਰ ਦੇ ਵਿੱਚ ਪਹੁੰਚਾਈਆਂ ਜਾ ਰਹੀਆਂ। ਕੋਈ ਡੰਗਰਾਂ ਦੇ ਉੱਤੇ ਪੈਣ ਵਾਲੀਆਂ, ਕਿਸੇ ਦੇ ਕੋਠੇ ਕੱਚੇ ਨੇ, ਕੋਈ ਬਾਲਿਆਂ ਵਾਲੇ ਨੇ, ਚੋਂਦੇ ਨੇ, ਉਹਨਾਂ ਦੇ ਉੱਤੇ ਤਰਪਾਲਾਂ ਜਿਹੜੀਆਂ ਪਾਈਆਂ ਜਾ ਰਹੀਆਂ ਵਾ ਔਰ ਮੁੰਡੇ ਆਪ ਹੀ ਘਰਾਂ ਦੇ ਵਿੱਚ ਦੇ ਆਉਂਦੇ ਨੇ ਤੇ ਜੇ ਕਿਸੇ ਨੂੰ ਚਾਹੀਦੀ ਹੈ ਤੇ ਇੱਥੋਂ ਵੀ ਲੈ ਕੇ ਜਾ ਸਕਦਾ। ਕਿਸੇ ਨੂੰ ਕੋਈ ਸੁੱਕੀ ਰਸਦ, ਦਾਲ, ਸਬਜ਼ੀ, ਬਿਸਕੁਟ, ਰਸ ਬੱਚਿਆਂ ਵਾਸਤੇ, ਉਹ ਸਾਰਾ ਕੁਝ ਹੀ ਇੱਥੇ ਸਾਡੇ ਕੋਲੋਂ ਪਿਆ ਵਾ। ਔਰ ਮੈਂ ਮਤਲਬ ਸਾਰਿਆਂ ਦਾ ਹੀ ਧੰਨਵਾਦੀ ਹਾਂ ਵੀ ਜਿੰਨੇ ਵੀ ਆਪਣੀ, ਮੈਂ ਅੱਗੇ ਵੀ ਕਹਿੰਦਾ ਹੁੰਦਾ ਕਿ ਸੇਵਾ ਜ਼ਰੂਰੀ ਪੈਸੇ ਨਾਲ ਨਹੀਂ ਹੁੰਦੀ, ਸੇਵਾ ਕਿਸੇ ਦੇ ਨਾਲ ਖਲੋਣ ਨਾਲ ਵੀ ਹੋ ਜਾਂਦੀ ਆ, ਕਿਸੇ ਦੇ ਨਾਲ ਕੰਮ ਕਰਨ ਨਾਲ ਵੀ ਹੋ ਜਾਂਦੀ ਆ, ਕਿਸੇ ਨੂੰ ਹੌਸਲਾ ਦੇਣ ਨਾਲ ਵੀ ਹੋ ਜਾਂਦੀ ਆ।
ਕਿਸੇ ਦੀ ਮਤਲਬ ਹੱਕ ਦੀ ਆਵਾਜ਼ ਹੀ ਆਪਾਂ ਚੁੱਕਦੀ, ਉਹਨੂੰ ਵੀ ਬੜੀ ਵੱਡੀ ਸੇਵਾ ਗਿਣਿਆ ਜਾਂਦਾ ਵਾ। ਸਾਡੇ ਕੋਲੋਂ ਮੈਂ ਅੱਜ ਫਿਰ ਤੁਹਾਡੇ ਨਾਲ ਵਾਅਦਾ ਕਰਦਾ ਪੂਰੇ ਇਲਾਕੇ ਨਾਲ, ਮੇਰੀ ਮੇਰੀ ਤਾਂ ਜਿੱਥੇ ਮਰਜ਼ੀ ਪੰਜਾਬ 'ਚ ਮੇਰੀ ਜਾਨ ਵੀ ਦਵਾ ਲਓ ਕਿਤੇ, ਮੇਰੀ ਪੂਰੀ ਡਿਊਟੀ ਬਣਦੀ ਆ। ਮੈਂ ਤੁਹਾਨੂੰ ਇੱਕ ਗੱਲ ਕਹਿੰਦਾ ਕਿ ਪਾਣੀ ਉੱਤਰ ਵੀ ਜਾਊਗਾ ਨਾ ਪੰਜਾਂ ਸੱਤਾਂ ਦਿਨਾਂ 'ਚ, ਅੱਜ ਆਪਾਂ ਵੇਖਿਆ ਪਾਣੀ ਨੀਵਾਂ ਵੀ ਆਉਣਾ ਸ਼ੁਰੂ ਹੋ ਗਿਆ ਵਾ, ਉਸ ਤੋਂ ਬਾਅਦ ਵੀ ਜਿੰਨਾ ਚਿਰ ਜ਼ਿੰਦਗੀ ਲੀਹ ਦੇ ਉੱਤੇ ਨਹੀਂ ਆਉਂਦੀ, ਜੇ ਪੈਲੀਆਂ ਨੂੰ ਮਤਲਬ ਵਾਹੁਣਾ ਪਿਆ ਜਾਂ ਉਹਦੇ ਵਿੱਚੋਂ ਗਾਰ ਜਿਹੜੀ ਕੱਢਣੀ ਪਈ, ਅਸੀਂ ਥਾਂ ਥਾਂ ਤੋਂ ਟਰੈਕਟਰ ਭਾਵੇਂ ਸਾਨੂੰ ਪੇੜ ਮੁੱਲ ਮੰਗਾਉਣੇ ਪੈਣ, ਮਤਲਬ ਕਿਰਾਏ ਦੇ ਉੱਤੇ, ਭਾਵੇਂ ਲੋਕ ਸੇਵਾ ਲਈ ਆਉਣ, ਪੂਰੀ ਜ਼ਿੰਮੇਵਾਰੀ ਨਿਭਾ ਕੇ ਤੁਹਾਡੇ ਕੋਲੋਂ ਜਾਵਾਂਗੇ। ਔਰ ਮੈਂ ਫਿਰ ਇੱਕ ਗੱਲ ਕਹਿੰਦਾ ਕਿ ਇਸ ਮਸਲੇ ਦੇ ਉੱਤੇ ਨਾ ਕੋਈ ਅਕਾਲੀ, ਨਾ ਕੋਈ ਕਾਂਗਰਸੀ, ਨਾ ਕੋਈ ਭਾਜਪਾ, ਨਾ ਕੋਈ ਝਾੜੂ ਵਾਲਾ, ਜਿਹੜਾ ਵੀ ਆਪਣੀ ਕੋਈ ਸੇਵਾ ਨਿਭਾਉਣਾ ਚਾਹੁੰਦਾ ਵਾ, ਸਾਡੇ ਇੱਥੇ ਕੋਈ ਵੋਟਾਂ ਵਾਲਾ ਮਕਸਦ ਨਹੀਂ ਵੀ ਮੈਂ ਇਹਨਾਂ ਕੋਲ ਵੋਟਾਂ ਲੈਣੀਆਂ ਨੇ। ਜਿਹੜਾ ਵੀ ਆਵੇ ਇੱਥੇ, ਉਹ ਫਿਜ਼ੀਕਲੀ ਆ ਕੇ ਸੇਵਾ ਕਰਨੀ ਚਾਹੁੰਦਾ, ਸਾਡੇ ਨਾਲ ਜਾਣਾ ਚਾਹੁੰਦਾ ਤਾਂ ਵੀ ਚੱਲ ਪਏ, ਜੇ ਕੋਈ ਰਸਦ ਲੈ ਕੇ ਆਉਣਾ ਚਾਹੁੰਦਾ ਤੇ ਤਾਂ ਵੀ ਚੱਲ ਪਏ। ਬਹੁਤ ਸਾਰੇ ਫੋਨ ਆਉਂਦੇ ਵੀ ਨੇ ਤੇ ਅਸੀਂ ਵੀ ਉਹਨਾਂ ਨੂੰ ਇਹੋ ਕਹਿੰਦੇ ਆ ਵੀ ਸਵੇਰੇ ਚਾਹੇ ਤੁਸੀਂ ਸਾਨੂੰ ਸਮਾਨ ਜਿਹੜਾ ਉੱਥੇ ਪੁੱਜਦਾ ਕਰ ਦਿਓ ਤੇ ਅਸੀਂ ਉਹ ਤੁਹਾਡਾ ਇੱਥੇ ਲੈ ਕੇ ਤੇ ਆ ਸਕਦੇ ਆ। ਫਿਰ ਵੀ ਜਿੰਨੀ ਸਾਡੇ ਕੋਲ ਡਿਊਟੀ ਨਿਭਾਈ ਜਾ ਰਹੀ ਹੈ ਔਰ ਪ੍ਰਮਾਤਮਾ ਜਿੰਨੀ ਅਸੀਂ ਡੇਰਾ ਹੀ ਗੁਰੂ ਘਰ ਦੇ ਵਿੱਚ ਲਾਇਆ ਤੇ ਗੁਰੂ ਮਹਾਰਾਜ ਆਪ ਹੀ ਆਸ਼ੀਰਵਾਦ ਦਿੰਦੇ ਨੇ ਤੇ ਆਪ ਸਹਾਈ ਹੋ ਕੇ ਕੰਮ ਕਰਾਉਂਦੇ ਨੇ। ਜਿੰਨਾ ਚਿਰ ਵੀ ਸਾਡੇ ਕੋਲ ਮਤਲਬ ਸਾਹ ਪ੍ਰਾਣ ਹੈਗੇ ਆ, ਤੁਹਾਡੇ ਨਾਲ ਸੇਵਾ ਨਿਭਾਉਂਦੇ ਰਵਾਂਗੇ। ਔਰ ਸਾਡੇ ਨਾਲੋਂ ਵੱਧ ਉਹ ਮੇਰੀਆਂ ਮਾਵਾਂ, ਭੈਣਾਂ, ਬੱਚੀਆਂ ਤੱਕ ਇੱਥੇ ਆਈਆਂ। ਔਰ ਸਭ ਤੋਂ ਵੱਡੀ ਜਿਹੜੀ ਮੈਂ ਚੀਜ਼ ਤੁਹਾਨੂੰ ਦੱਸਣ ਲੱਗਾ ਕਿ ਜਜ਼ਬਾ ਕਿੰਨਾ, ਤੇਰੀ ਕਿੰਨੀ ਪੈਲੀ ਰੋਬਨ ਖਰਾਬ ਹੋਈ ਆ? ਪੰਜ ਕਿੱਲੇ ਇਸ ਮੁੰਡੇ ਦੀ ਪੈਲੀ ਖਰਾਬ ਹੋਈ। ਔਰ ਸਭ ਤੋਂ ਵੱਡਾ ਜਿਹੜਾ ਮੈਨੂੰ ਅੱਜ ਲੱਗਾ ਵੀ ਚਲੋ ਇਹਦੇ ਨਾਲ ਹਮਦਰਦੀ ਵੀ ਆ, ਔਰ ਇਹਦਾ ਜਜ਼ਬਾ ਵੇਖ ਕੇ ਮੈਂ ਹਮਦਰਦੀ ਤੇ ਕਿਸੇ ਨਾਲ ਘੱਟ ਇਹੋ ਜਿਹੇ ਬੱਚੇ ਨਾਲ ਤੈਨੂੰ ਮੈਂ ਸਲੂਟ ਮਤਲਬ ਜ਼ਿਆਦਾ ਕਰਦਾ ਵਾਂ। ਮਦਰ ਇਹਦੇ ਅੱਜ ਨਵਪ੍ਰੀਤ ਹਸਪਤਾਲ ਦੇ ਵਿੱਚ ਨੇ, ਪਰ ਸਾਰੇ ਦਿਨ ਦਾ ਸਵੇਰ ਦਾ ਸਾਡੇ ਨਾਲ ਲੱਗਾ ਵਾ, ਮਤਲਬ ਇਹੋ ਜਿਹਾ ਜਜ਼ਬਾ ਸੇਵਾ ਵਾਲਾ। ਤੇ ਹੁਣ ਅਸੀਂ ਇਹਨੂੰ ਕਿਹਾ ਵੀ ਤੂੰ ਸਾਡੇ ਨਾਲ ਚੱਲ ਪਾ, ਅਸੀਂ ਤੈਨੂੰ ਸਵੇਰੇ ਲਈ ਵੀ ਆਵਾਂਗੇ ਵਾਪਸ। ਵੀ ਇਹੋ ਜਿਹਾ ਜਜ਼ਬਾ ਵੀ ਕਹਿੰਦਾ ਇਹਨੂੰ ਸਵੇਰ ਦਾ ਹੀ ਦਵਾਈ ਦੇ ਰਿਹਾ ਵੀ ਚਲੇ ਜਾ, ਤੇ ਨਹੀਂ ਉਹ ਮਤਲਬ ਜਾਣ ਨੂੰ ਤਿਆਰ ਹੋਇਆ ਵੀ ਨਹੀਂ ਮੈਂ ਸ਼ਾਮ ਨੂੰ ਜਾਊਂਗਾ, ਮੇਰੇ ਮਾਤਾ ਜੀ ਠੀਕ ਨੇ। ਮੈਂ ਫੋਨ ਦੇ ਉੱਤੇ ਪੁੱਛ ਲਿਆ, ਮੈਂ ਵੀਡੀਓ ਕਾਲ ਦੇ ਉੱਤੇ ਪੁੱਛ ਲਿਆ। ਫਿਰ ਸਾਡੇ ਨਾਲੋਂ ਸੇਵਾ ਤੇ ਇਹਨਾਂ ਲੋਕਾਂ ਦੀ ਜ਼ਿਆਦਾ ਵੱਡੀ ਹੈ, ਸਾਰੇ ਹੀ ਇੱਥੇ ਖੜੇ ਨੇ, ਇਹਨਾਂ ਸਾਰੀ ਜ਼ਿੰਮੇਵਾਰੀ ਮਤਲਬ ਸਾਂਭੀ ਹੋਈ ਹੈ ਲੰਗਰ ਦੀ, ਸਾਰਾ ਇਹਨਾਂ ਦੇ ਇੱਥੇ ਇਹਨਾਂ ਦੇ ਕੰਟਰੋਲ ਦੇ ਵਿੱਚ ਹੈ, ਕਿਸ ਤਰ੍ਹਾਂ ਕਿਸੇ ਨੂੰ ਦੇਣਾ, ਕਿਸ ਤਰ੍ਹਾਂ ਵੇਖਣਾ, ਕਿਸੇ ਨੂੰ ਸਾਂਭਣਾ, ਸਾਰੇ ਮਾਪਦੰਡ ਮਤਲਬ ਇਹੋ ਵੇਖ ਰਹੇ ਨੇ। ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਅਸੀਂ ਅਰਦਾਸ ਕਰਦੇ ਹਾਂ ਵੀ ਰੱਬਾ ਤੇਰੇ ਸਿਰ ਤੇ ਫੌੜ ਤੇ ਮਾਰ ਬੈਠੇ ਹਾਂ, ਪਰ ਮਤਲਬ ਬਲ ਬਖਸ਼ੀ ਪੂਰਾ ਵੀ ਇਹ ਜਿਹੜੇ ਜ਼ਬਾਨ 'ਚੋਂ ਬੋਲ ਕੱਢੇ ਨੇ ਪੂਰੇ ਹੋਣ। ਧੰਨਵਾਦ।